ਗੁਰਾਇਆ ਨੇੜਲੇ ਪਿੰਡ ਬੋਪਰਾਏ ਵਿਖੇ ਮਾਤਾ ਚਿੰਤਪੁਰਨੀ ਮੰਦਿਰ ਵਿਖੇ 12ਵਾਂ ਸਾਲਾਨਾ ਭੰਡਾਰਾ ਅਤੇ ਮੇਲਾ ਸ਼ਰਧਾਪੂਰਵਕ ਮਨਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੋਢੀ ਡੇਵਿਡ ਨੇ ਦੱਸਿਆ, NRI ਵੀਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਭੰਡਾਰਾ ਲਗਾਇਆ ਗਿਆ, ਜਿਸ ਵਿੱਚ ਸਵੇਰੇ ਝੰਡੇ ਦੀ ਰਸਮ ਤੋਂ ਉਪਰੰਤ ਕੀਰਤਨ ਕੀਤਾ ਗਿਆ, ਜਿਸ ਤੋਂ ਬਾਅਦ ਲੰਗਰ ਅਤੇ ਛਬੀਲ ਲਗਾਈ ਗਈ। ਇਸ ਭੰਡਾਰੇ ਵਿੱਚ ਦੂਰ ਦਰਾਡਿਓਂ ਸੰਗਤ ਮੰਦਰ ਵਿਖੇ ਮਹਾਮਾਈ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੀ। ਸੋਢੀ ਡੇਵਿਡ ਨੇ ਸਮੂਹ NRI ਵੀਰਾਂ, ਪਿੰਡ ਵਾਸੀਆਂ ਅਤੇ ਸੰਗਤ ਦਾ ਧੰਨਵਾਦ ਕੀਤਾ।
ਹਾਂਜੀ, ਮੈਂ ਕਿਹਾ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਬੋਪਾਰਾਏ ਲੰਗਰ, ਝੰਡੇ ਦੀ ਰਸਮ, ਤਾਂ ਬਾਕੀ ਜੋ ਵੀ ਹੈ ਛਬੀਲ, 12ਵਾਂ ਭੰਡਾਰਾ। ਸਾਡੇ ਨਾਲ ਦੇ ਪਿੰਡਾਂ ਤੋਂ ਵੀ ਮੱਥਾ ਟੇਕਣ ਇੱਥੇ ਆਉਂਦੇ ਆ ਔਰ ਪੂਜਾ ਪਾਠ ਵੀ ਆ ਕੇ ਕਰਦੇ ਆ। ਤਾਂ ਸਾਡੇ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਨਾਲ, ਭਰਾਵਾਂ ਨਾਲ ਸਾਰਾ ਅਸੀਂ ਇਕੱਠਾ ਹੋ ਕੇ ਕਰਦੇ ਹਾਂ। ਬਾਕੀ ਸਾਡਾ ਜੋ ਵੀ ਹੈ, ਅਸੀਂ ਦਾਨ ਪੁੰਨ ਜੋ ਵੀ ਹੈ ਸਾਰਾ ਸਾਂਝਾ ਕਰਦੇ ਹਾਂ। ਬਾਕੀ ਤੁਸੀਂ ਦੇਖ ਲਓ ਵੀ ਜੋ ਵੀ ਛਬੀਲ ਵੀ ਲਾਈ ਦੀ ਆ, ਹੁਣ ਕੀਰਤਨ ਵੀ ਬੁੜੀਆਂ ਨੇ ਕਰਨਾ ਆ 2 ਵਜੇ ਤੱਕ, ਉਸ ਤੋਂ ਬਾਅਦ ਲੰਗਰ ਚਲਾਉਣਾ ਆ 3-4 ਵਜੇ ਤੱਕ, 3 ਵਜੇ ਤੱਕ, 4 ਵਜੇ ਤੱਕ ਲੰਗਰ ਵੀ ਚੱਲਣਾ ਆ। ਉਸ ਤੋਂ ਬਾਅਦ ਫਿਰ ਅਸੀਂ ਜੋ ਵੀ ਕਿਸੇ ਨੇ ਲੈ ਕੇ ਜਾਣਾ ਹੋਵੇ ਲੰਗਰ, ਤਾਂ ਅਸੀਂ ਉਹ ਵੀ ਉਹਨਾਂ ਨੂੰ ਦਿੰਦੇ ਆ, ਲੈ ਕੇ ਜਾਓ। ਤਾਂ ਇੱਦਾਂ ਅਸੀਂ ਜੋ ਵੀ ਹੈ ਰਲ ਮਿਲ ਕੇ ਸਾਰਾ ਕੁਝ ਕਰਦੇ ਹਾਂ। ਕੋਈ ਭੇਦਭਾਵ ਨਹੀਂ ਹੈ ਸਾਡੇ ਵਿੱਚ ਕੋਈ ਵੀ ਕਿਸੇ ਦੇ ਨਾਲ। ਕੋਈ ਵੀ ਜੋ ਵੀ ਸੇਵਾ ਕਰਦਾ ਹੈ, ਦਾਨ ਪੁੰਨ ਵੀ ਕਰਦਾ ਹੈ, ਅਸੀਂ ਉਹਨਾਂ ਦਾ ਸਿਰ ਦੇ ਉੱਤੇ ਧੰਨਵਾਦ ਕਰਦੇ ਹਾਂ। ਬਾਹਰੋਂ NRI ਭਰਾ।